ਹੋਏ ਆ ਤੇ ਪਹਿਲੇ ਹੀ ਆਪਣੀ ਸਟੇਜ ਲੱਗੀ ਆ ਇੱਥੇ। ਅੱਗੇ ਲੱਗੀ ਸੀ, ਉਹ ਭੁੱਲ ਜਾਈਦਾ, ਟਾਈਮ ਹੀ ਬਹੁਤ ਹੋ ਗਿਆ। ਪਰ ਅੱਜ ਸਾਰਿਆਂ ਨੂੰ ਜੀ ਆਇਆਂ ਨੂੰ, ਜਿਹੜੇ ਇਹੋ ਜਿਹੇ ਮੌਸਮ ਦੇ ਵਿੱਚ ਵੀ ਬੜੀ ਵਧੀਆ ਹਾਜ਼ਰੀ ਲਵਾਈ ਆ। ਇਸ ਗੱਲ ਦੇ ਵੀ ਲੋਕ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਰਾਵੋ, ਜਿਹੜਾ ਆਪਣਾ ਮਸਲਾ ਇੱਥੇ ਤੱਕ ਆਇਆ, ਇਹ ਜਦੋਂ ਕਿਤੇ ਫੁੱਟ ਪੈਂਦੀ ਆ, ਉਦੋਂ ਹੀ ਇਹ ਮਸਲੇ ਐ ਲਮਕਦੇ ਆ। ਕੁਛ ਲੋਕਾਂ ਨੂੰ ਉਦੋਂ ਐ ਹੋ ਗਿਆ, ਜਦੋਂ ਇਹ ਜ਼ਮੀਨਾਂ ਰਿਕਵਾਇਰ ਹੋਈਆਂ, ਵੀ ਹਰੇਕ ਬੰਦੇ ਦੀ ਪੂਛ ਚੱਕੀ ਸੀਗੀ ਵੀ ਯਾਰ ਕੇਰਾਂ ਸਾਡੇ ਵਾਲੀ ਜਿਹਦੀ ਸੜਕ ਲੰਘ ਜੇ ਤਾਂ ਮਾਲੋ ਮਾਲ ਹੋ ਜਾਂਗੇ। ਪਰ ਇਹ ਨਹੀਂ ਪਤਾ ਸੀਗਾ ਵੀ ਜਦੋਂ ਨੂੰ ਇਹ ਸੜਕ ਬਣਨੀ ਆ, ਉਦੋਂ ਨੂੰ ਸਾਡਾ ਕੰਗਾਲੀ ਇੰਨੀ ਕੰਮ ਤੁਰ ਪੈਣਾ। ਉਹ ਮੇਰਾ ਤਾਂ ਖਿਆਲ ਨਹੀਂ ਵੀ ਕਿਸੇ ਬੰਦੇ ਨੇ ਉਹ ਜ਼ਮੀਨ ਵੱਟੇ ਜ਼ਮੀਨ ਲੈ ਲਈ ਹੋਵੇ। ਨਾ ਭਰਾਵੋ ਲਈ ਗਈ ਹੋਣੀ ਆ, ਨਾ ਲਈ ਜਾਵੇ। ਉਹ ਜਿੰਨਾ ਕੁ ਉਦੋਂ ਕੁਛ ਬੰਦੇ ਸੀ, ਚੱਲ ਪੈਸੇ ਚੱਕ ਗਏ, ਉਹਦੇ ਨਾਲ ਜਥੇਬੰਦੀਆਂ ਨੂੰ ਵੱਡਾ ਘਾਟਾ ਪਿਆ। ਚਲੋ ਉਹਨਾਂ ਨੇ ਉਦੋਂ ਪੈਸੇ ਚੱਕੇ, ਉਦੋਂ ਥੋੜ੍ਹੀ ਜਿਹੀ ਜ਼ਮੀਨ ਵੀ ਸਸਤੀ ਸੀ, ਕੁਛ ਲੈ ਵੀ ਗਏ। ਪਰ ਜਿਹੜੇ ਅੱਜ ਹਾਲਾਤ ਹੋਏ ਵੇ ਆ, ਅੱਜ ਕੋਈ ਜ਼ਮੀਨ ਦਾ ਸਿਆੜ ਵੀ ਨਹੀਂ ਲੈ ਸਕਦਾ। ਕੋਈ ਬੰਦਾ ਕਹਿ ਦੇ ਵੀ ਮੈਂ ਸਿਆੜ ਲੈ ਜੂ, ਨਹੀਂ ਲੈ ਸਕਦਾ। ਜਿਹਦੀ ਗਈ ਉਹਦੀ ਗਈ, ਉਹ ਤਾਂ ਭੁੱਲ ਜੇ। ਪਰ ਜਿਹੜੀ ਅੱਜ ਕੀ ਤੁਸੀਂ ਆ ਹੋਰ 2-4 ਸਾਲਾਂ ਤਾਈਂ ਦੇਖ ਲਿਓ, ਇਹੀ ਬੰਦੇ ਅੱਖਾਂ 'ਚ ਘਸੁੰਨ ਦੇ ਕੇ ਰੋਣਗੇ ਜਿਨ੍ਹਾਂ ਦੀ ਅੱਜ ਜ਼ਮੀਨ ਹੱਥਾਂ 'ਚੋਂ ਨਿਕਲ ਗਈ। ਉਹ ਮਨ ਦੇ ਵਿੱਚ ਕਿੰਨੇ ਬਲਬਲੇ ਬਣਾਈ ਜਾਣ, ਪਰ ਜਿਹੜਾ ਉਹਨਾਂ ਦੇ ਹੱਥਾਂ 'ਚੋਂ ਗਈ ਤਾਂ ਗਈ, ਜਿਹੜਾ ਜਥੇਬੰਦੀਆਂ ਨੂੰ ਵੱਡਾ ਘਾਟਾ ਪਿਆ, ਉਹ ਵੀ ਕਿਤੇ ਨਹੀਂ ਪੂਰਾ ਹੋਣਾ। ਜਥੇਬੰਦੀਆਂ ਦੇ ਪੱਲੇ ਕੀ ਹੁੰਦਾ? ਜੇ ਕਿਸੇ ਦਾ ਭਲੇ ਦਾ ਕੰਮ ਹੋ ਗਿਆ, ਉਹ ਚਾਰ ਕੁ ਦਿਨ ਬੱਲੇ ਬੱਲੇ ਕਰਦਾ, ਮੁੜ ਕੇ ਉਹ ਵੀ ਦੂਜੇ ਪਾਸੇ ਚੱਲ ਪੈਂਦਾ ਹੈ। ਇਹਦੇ ਵਿੱਚ ਵੀ ਐਂ ਹੋਇਆ, ਜਿਹੜੇ ਪੈਸੇ ਚੱਕ ਗਏ, ਉਹ ਹੁਣ ਬਿੜਕਾਂ ਲੈਂਦੇ ਰਹਿੰਦੇ ਨੇ ਵੀ ਜਾਂ ਜਿੱਦੇ ਕੋਈ ਅਫਸਰ ਆਉਣਗੇ, ਉਹਨਾਂ ਨੂੰ ਉੱਦੇ ਪਤਾ ਨਹੀਂ ਕੌਣ ਦੱਸ ਜਾਂਦਾ, ਸਾਰਿਆਂ ਤੋਂ ਪਹਿਲਾਂ ਆ ਕੇ ਇੱਥੇ ਬਹਿ ਜਾਂਦੇ ਆ, ਮਗਰੋਂ ਨਹੀਂ ਆਉਂਦੇ, ਪਿੱਛੋਂ ਵੀ ਨਹੀਂ ਆਉਂਦੇ। ਵੀ ਚਲੋ ਤੁਸੀਂ ਚੱਕ ਲਏ, ਜੋ ਕੁਝ ਤੁਸੀਂ ਕਰਨਾ ਸੀ ਕਰ ਲਿਆ, ਤੁਹਾਡੀ ਬੇਬਸੀ ਸੀ, ਕੋਈ ਸੀ, ਤੁਸੀਂ ਹਾਜ਼ਰੀ ਤਾਂ ਲਵਾਈ ਜਾਓ, ਤੁਸੀਂ ਸਦਾ ਬਹਾਰ ਹਾਜ਼ਰੀ ਲਵਾਓ, ਕਦੇ ਨਾ ਕਦੇ ਲੋੜ ਪੈ ਗਈ, ਫੇਰ ਕਿਹੜਾ ਅਸੀਂ ਪਿੱਛੇ ਹਟਦੇ ਹਾਂ। ਜਥੇਬੰਦੀਆਂ ਕਦੇ ਕਿਸੇ ਤੋਂ ਪਾਸਾ ਨਹੀਂ ਵੱਟਦੀਆਂ, ਲੋਕ ਹੀ ਪਾਸਾ ਵੱਟ ਜਾਂਦੇ ਆ। ਇਹ ਵੱਡੀ ਘਾਟ ਲੱਗਦੀ ਹੈ। ਕਈਆਂ ਬੰਦਿਆਂ ਨੂੰ ਐਂ ਹੁੰਦੇ ਵੀ ਜੇ ਮੈਂ ਨਾ ਗਿਆ ਤਾਂ ਪਤਾ ਨਹੀਂ ਜਥੇਬੰਦੀ ਦਾ ਕੁਛ ਹੋਣਾ ਹੀ ਨਹੀਂ। ਇਹ ਵੀ ਭੁਲੇਖਾ ਹੁੰਦਾ ਵੀ ਜੇ ਹਰਦੀਪ ਆਉਣੋਂ ਹਟ ਗਿਆ ਤਾਂ ਇੱਥੇ ਕੰਮ ਖੜ੍ਹ ਜੂ, ਜਾਂ ਕੋਈ ਹੋਰ ਚਾਰ ਬੰਦੇ ਹਟ ਗਏ। ਇਹ ਭਰਾਵੋ ਸਮੁੰਦਰ ਹੈ, ਇਹਦੇ 'ਚ ਪਤਾ ਨਹੀਂ ਕਿੰਨੇ ਕੁ ਆਈ ਜਾਂਦੇ ਆ ਤੇ ਜਾਈ ਜਾਂਦੇ ਆ, ਇਹਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਪਰ ਜੇ ਬੰਦਾ ਇੱਕ ਥਾਂ ਖੜ੍ਹਾ ਰਹੇ, ਉਹ ਬੰਦੇ ਦੀ ਇੰਨੀ ਕੁ ਕਦਰ ਰਹਿੰਦੀ ਆ, ਅਗਲਾ ਕਹਿੰਦਾ ਚਲੋ ਯਾਰ ਬੰਦਾ ਖੜ੍ਹਾ ਇੱਕ ਥਾਂ।
ਮੈਂ ਆਪਦੇ ਤੇ ਦੱਸਦਾ, ਮੈਂ ਜਿੰਨਾ ਚਿਰ ਵੋਟ ਪਾਈ ਆ ਬਾਦਲਾਂ ਨੂੰ ਹੀ ਪਾਈ ਆ। ਬੜੇ ਬੰਦੇ ਮੇਰੇ ਕੋਲੇ ਸਾਡੇ ਆਲੇ ਦੁਆਲੇ ਦੇ ਆਉਂਦੇ ਸੀਗੇ, ਮੈਂ ਕਿਹਾ ਯਾਰ ਜਿੱਥੇ ਖੜ੍ਹੇ ਆ ਠੀਕ ਹੈ, ਚੰਗੇ ਆ ਮਾੜੇ ਆ, ਆਪਾਂ ਥਾਂ ਥਾਂ ਨਹੀਂ ਜਾਣਾ। ਜਿੱਦੇ ਆਪਾਂ ਉਧਰੋਂ ਪਾਸਾ ਵੱਟ ਲਿਆ, ਲਾਸਟ ਇੱਥੇ ਹੀ ਆਇਆ, ਉਦੋਂ ਪਹਿਲਾਂ ਉੱਥੋਂ ਨਹੀਂ ਹਿੱਲਿਆ, ਹੁਣ ਇੱਥੋਂ ਨਹੀਂ ਹਿੱਲਦਾ। ਇਹ ਕੰਮਕਾਰ ਆ ਜ਼ਿੰਦਗੀ ਦੇ, ਚੱਲੀ ਜਾਣੇ ਆ। ਜੇ ਮੈਂ ਕਿਹਾ ਵੀ ਮੇਰਾ ਆਹ ਕੰਮ ਨਹੀਂ ਹੋਇਆ ਤਾਂ ਮੈਂ ਕਿਸੇ ਪਾਸੇ ਹੋਰ ਚਲੇ ਜਾਊਂ, ਹੋਰ ਪਾਸੇ ਵੀ ਨਹੀਂ ਕਿਤੇ ਜਾਣਾ। ਬਾਰ-ਬਾਰ ਖਸਮ ਨਹੀਂ ਹੁੰਦੇ। ਪਰ ਜਿਹੜੇ ਵੀ ਲੋਕ ਗਦਾਰੀ ਕਰ ਜਾਂਦੇ ਆ, ਉਹਨਾਂ ਦੇ ਨਾਂ ਹੀ ਗਦਾਰਾਂ 'ਚ ਲਿਖੇ ਜਾਂਦੇ ਆ। ਅੱਜ ਵੀ ਚਲੋ ਹੁਣ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਆਪਣੇ ਇੱਥੋਂ ਵਾਲੇ ਮਸਲੇ ਹੱਲ ਹੋ ਗਏ। ਹੁਣ ਕਈ ਬੰਦੇ ਹੌਲੀ ਸੋਚ ਵਾਲੇ ਇਸ ਨੂੰ ਧਰਨਾ ਹੀ ਭਗਵੰਤ ਮਾਨ ਦਾ, ਭਗਵੰਤ ਦਾ ਆਪਣੇ ਦਾ ਲੈ ਕੇ ਬਹਿ ਜਾਂਦੇ ਆ ਵੀ ਇਹ ਤਾਂ ਉਹਦਾ ਹੀ ਮਸਲਾ ਹੈ। ਇਹ ਹੁਣ ਭਗਵੰਤ ਦਾ ਮਸਲਾ ਨਹੀਂ ਰਹਿ ਗਿਆ, ਇਹ ਮਸਲਾ ਰਹਿ ਗਿਆ ਜਥੇਬੰਦੀ ਦਾ। ਅੱਜ ਜੇ ਆਪਣੀ ਜਿੱਤ ਹੁੰਦੀ ਹੈ ਤਾਂ ਉਹਦੇ ਵਿੱਚ ਜਿੱਤ ਜਥੇਬੰਦੀ ਦੀ ਹੁੰਦੀ ਹੈ ਕਿ ਭਗਵੰਤ ਦੀ ਜਿੱਤ ਨਹੀਂ। ਤੇ ਜੇ ਆਪਾਂ ਇੱਥੇ ਨੁਕਸਾਨ ਹੁੰਦਾ ਤਾਂ ਉਹ ਜਥੇਬੰਦੀ ਦਾ ਨੁਕਸਾਨ ਹੁੰਦਾ, ਭਗਵੰਤ ਮਾਨ ਦਾ ਨੁਕਸਾਨ ਨਹੀਂ ਹੁੰਦਾ। ਇਹ ਕੁਝ ਲੋਕਾਂ ਨੂੰ ਸੋਚ ਲੈਣੀ ਚਾਹੀਦੀ ਹੈ ਵੀ ਇਹ ਨੁਕਸਾਨ ਵੀ ਜਥੇਬੰਦੀ ਦਾ, ਮੁਨਾਫਾ ਵੀ ਜਥੇਬੰਦੀ ਦਾ। ਪਰ ਇਹ ਨਹੀਂ ਕਦੇ ਸੋਚਣਾ ਚਾਹੀਦਾ ਵੀ ਇਹ ਭਗਵੰਤ ਮਾਨ ਦਾ ਕੰਮ ਹੈ, ਇਹਦਾ ਆਪਣਾ ਮੁੱਢ ਤੋਂ ਜਥੇਬੰਦੀ ਦਾ ਆਗੂ ਹੈ। ਇਹਨੇ ਕੋਈ ਉਦਣ ਨਹੀਂ ਸੀ ਫੈਸਲਾ ਰੱਖ ਲਿਆ, ਤਾਂ ਜਦੋਂ ਜਥੇਬੰਦੀ 'ਚ ਅਸੀਂ ਆਏ ਹਾਂ ਉਦੋਂ ਤਾਂ ਇਹਦਾ ਨਾਂ ਵੀ ਨਹੀਂ ਸੀ ਰੱਖਿਆ ਗਿਆ ਸੜਕ ਦਾ। ਅਸੀਂ ਉਦੋਂ ਜਦੋਂ ਇਹਦੇ 'ਚ ਆਏ ਆ, ਉਦੋਂ ਭਗਵੰਤ ਨੇ ਮੈਨੂੰ ਕਿਹਾ ਸੀਗਾ ਵੀ ਅੰਕਲ ਆਪਾਂ ਜਥੇਬੰਦੀ ਬਣਾਈਏ। ਮੈਂ ਕਿਹਾ ਵੀ ਤੁਹਾਡੀ ਮਰਜ਼ੀ ਹੈ, ਮੈਂ ਤਾਂ ਤੁਹਾਡੇ ਨਾਲ ਆ। ਚੱਲ ਉਦੋਂ ਐਸੇ ਪੈਰ ਲੱਗੇ, ਉਦੋਂ ਤਾਂ ਆਪਣੇ ਨਾਲ ਧਨੇਰ ਵਾਲੇ ਵੀ ਸੀ, ਇਕੱਠੇ ਹੀ ਸੀ ਸਾਰੇ ਆਏ, ਕੁਲਵੰਤ ਵਰਗੇ, ਕਾਲੇ ਜੈਦ ਵਰਗੇ। ਗੁਰਦੁਆਰੇ ਅਸੀਂ ਸਹੁੰ ਖਾਧੀ ਹੈ। ਚਲੋ ਇਹਨਾਂ ਨੇ ਉਦੋਂ ਮੈਨੂੰ ਆਗੂ ਮੰਨਿਆ, ਆਪਾਂ ਵਧੀਆ ਕੰਮ ਚਲਾਇਆ। ਪਰ ਇਹ ਗੱਲ ਨਹੀਂ ਵੀ ਬੰਦਾ ਆਗੂ ਰਹਿ ਕੇ ਇਹਦੇ ਕੰਮ ਕਰ ਸਕਦਾ। ਆਗੂਆਂ ਦੀਆਂ ਤਾਂ ਐਵੇਂ ਇਹ ਤਾਂ ਹੌਲੀਆਂ ਸੋਚਾਂ ਹੁੰਦੀਆਂ। ਜੇ ਕਿਸੇ ਨੇ ਕੰਮ ਕਰਨਾ ਹੈ ਤਾਂ ਉਹ ਜਿਵੇਂ ਮਰਜ਼ੀ ਕਰੀ ਜਾਵੇ, ਉਹ ਲੋਕਾਂ ਨੂੰ ਪਤਾ ਹੁੰਦਾ ਵੀ ਆਹ ਬੰਦਾ ਕੰਮ ਕਰਦਾ ਹੈ। ਕੰਮ ਦੇ ਨਾਲ ਕਦਰ ਹੈ। ਜਿਹੜਾ ਬੰਦਾ ਘਰੇ ਵੀ ਕੰਮ ਕਰਦਾ ਨਾ, ਉਹਦਾ ਵੀ ਲੋਕਾਂ ਨੂੰ ਪਤਾ ਹੁੰਦਾ ਵੀ ਯਾਰ ਇਹ ਬੰਦਾ ਘਰੇ ਵੀ ਕੰਮ ਵਧੀਆ ਕਰਦਾ ਹੈ। ਉਹਦੀਆਂ ਲੋਕ ਸਿਫਤਾਂ ਵੀ ਕਰਦੇ ਆ, ਲੋਕ ਵਿੱਚ ਐ ਵੀ ਕਹਿੰਦੇ ਆ ਇਹਨੂੰ ਤਾਂ ਰੱਬ ਲੈਣ ਆਇਆ ਵਾ, ਜੇ ਨਾ ਕੁਛ ਕਰੇ ਤਾਂ ਫੇਰ ਕਹਿਣਗੇ ਭੁੱਖਾ ਮਰੂ, ਜੇ ਬਾਹਲਾ ਕਰਦਾ ਤਾਂ ਇਹਨੂੰ ਰੱਬ ਲੈਣ ਆਇਆ। ਲੋਕ ਤਾਂ ਕਿਸੇ ਪਾਸੇ ਛੱਡਦੇ ਨਹੀਂ ਹੁੰਦੇ, ਪਰ ਆਪਦੀ ਚਾਲ ਚੱਲਣਾ ਚਾਹੀਦਾ, ਕੁਛ ਵੀ ਹੋ ਜੇ। ਅੱਜ ਮਸਲਾ ਆਪਣਾ ਰੋਡ ਦਾ ਹੈ। ਰੋਡ ਦੇ ਵਿੱਚੋਂ ਇਹ ਨਫਾ ਨੁਕਸਾਨ ਸਾਰਾ ਹੀ ਚੱਲਦਾ ਹੁੰਦਾ ਹੈ। ਅੱਜ ਅਫਸਰਸ਼ਾਹੀ ਜੇ ਮੂਹਰੇ ਲੱਗੀ ਵੀ ਹੈ, ਭਰਾਵੋ ਆਪਣਾ ਇੱਕ ਹੈ, ਆਪਣਾ ਥਵਾਕ ਹੈ। ਉਹਨਾਂ ਨੂੰ ਪਤਾ ਵੀ ਇਹਨਾਂ ਦੀ ਗੰਢ ਬੱਝੀ ਹੈ, ਇਹ ਹਿੱਲਦੇ ਨਹੀਂ। ਤਾਂ ਹੀ ਉਹ ਵਾਰ-ਵਾਰ ਆਪਣੇ ਕੋਲੇ ਗੇੜੇ ਮਾਰਦੇ ਆ, ਤਾਂ ਹੀ ਉਹ ਵਾਰ-ਵਾਰ ਆਪਾਂ ਨੂੰ ਟਾਈਮ ਦਿੰਦੇ ਆ। ਤੇ ਨਹੀਂ ਉਹ ਪਹਿਲਾਂ ਵੀ ਲੋਕਾਂ ਨੂੰ ਕੁੱਟ ਕੇ ਬਣਾ ਕੇ ਆ ਗਏ ਤੇ ਮੂਹਰੇ ਵੀ ਜਦੋਂ ਇੱਥੋਂ ਬੰਦੇ ਆਪਣੇ ਹਿੱਲੇ, ਜਿੱਦੇ ਮਲੇਰਕੋਟਲੇ ਕਾਂਡ ਹੋਇਆ, ਉੱਥੇ ਡਾਂਗ ਫਿਰੀ ਸੀ। ਇੱਥੋਂ ਵਾਲੇ ਬੰਦੇ ਜਿਹੜੇ ਆਪਣੇ ਮੂਹਰੇ ਲਾਏ ਸੀ ਉਦਣ ਹਿੱਲੇ, ਕਹਿੰਦੇ ਵੀ ਉੱਥੇ ਕੁੱਟ ਪੈ ਗਈ ਬਹੁਤ ਜ਼ਿਆਦੇ।
ਇਹ ਭੁਲੇਖਾ ਹੁੰਦਾ ਵੀ ਮੈਂ ਕੁੱਟ ਤੋਂ ਬਚ ਜੂੰ। ਹੁਣ ਜਿਹੜਾ ਬੰਦਾ ਇੱਥੇ ਮੋਟਰਸਾਈਕਲ ਤੋਂ ਡਿੱਗ ਕੇ ਹੀ ਲੱਤ ਤੁੜਾ ਲੈਂਦਾ, ਉਹ ਕਿਹੜਾ ਕਿਤੋਂ ਕੁੱਟ ਖਾ ਕੇ ਆਇਆ ਹੁੰਦਾ? ਇਹ ਜਿਹੜਾ ਭਰਾਵੋ ਹੋਣਾ ਹੋ ਕੇ ਹੀ ਰਹਿਣਾ। ਜੇ ਕੁੱਟ ਪੈਣੀ ਆ ਨਾ, ਘਰੋਂ ਚੱਕ ਕੇ ਵੀ ਪੁਲਿਸ ਕੁੱਟ ਦਿੰਦੀ ਹੈ। ਸਾਡੇ ਨਾਲ ਤਾਂ ਸਾਰਾ ਕੁਝ ਹੋਇਆ ਵਾ, ਜਿੱਦਣ ਪੁਲਿਸ ਚੱਕਣ ਤੇ ਆ ਜੇ ਉਹਦੇ ਛੱਡਦੀ ਨਹੀਂ, ਲੈ ਜਾਂਦੀ ਹੈ। ਪਰ ਆਹ ਵੀ ਨਹੀਂ ਡਰਨਾ ਚਾਹੀਦਾ ਵੀ ਜਥੇਬੰਦੀਆਂ ਵਾਲਿਆਂ ਨੂੰ ਚੱਕ ਲੈਂਦੇ ਆ। ਭਰਾਵੋ, ਪੁਲਿਸ ਦਾ ਕੰਮ ਹੁੰਦਾ, ਕਿਸੇ ਵੀ ਤਰ੍ਹਾਂ ਦੇ ਜਿਹੜੇ ਲੀਡਰ ਕਿਸੇ ਕੰਮ ਕਰਦੇ ਆ ਨਾ, ਕਿਸੇ ਵੀ ਜਥੇਬੰਦੀ 'ਚ ਜਾਂ ਕਿਸੇ ਸਿਆਸਤ ਦੇ ਵਿੱਚ, ਉੱਥੇ ਲੀਡਰਾਂ ਨੂੰ ਪਹਿਲਾਂ ਹੀ ਚੱਕਦੇ ਆ। ਜਿਹੜੇ ਲੀਡਰਾਂ ਨੂੰ ਮਾੜਾ ਜਿਹਾ ਪਤਾ ਹੁੰਦਾ, ਉਹ ਪਾਸੇ ਆਸੇ ਹੋ ਜਾਂਦੇ ਆ, ਤੇ ਨਹੀਂ ਲੀਡਰ ਤਾਂ ਉਹਨਾਂ ਦੀ ਧਿਆਨ 'ਚ ਹੁੰਦੇ ਹੈਗੇ। ਹਜੇ ਤਾਂ ਆਪਣੇ ਪਾਸਿਓਂ ਤਾਂ ਬਹੁਤ ਬਚਤ ਰਹਿ ਗਈ, ਆਪਣੇ ਇਕੱਲਾ।